ਪਿਛਲੇ ਸਮੇਂ 'ਚ ਜਦੋਂ ਤੋਂ ਮਾਰਚ ਤੋਂ ਇਹ ਰੌਲਾ ਚੱਲਦਾ ਆ ਰਿਹਾ, ਇਹਨਾਂ ਨੇ 4000 ਕਿਊਸਕ ਪਾਣੀ ਛੱਡਿਆ ਵਾਧੂ, ਜਿਹੜਾ ਕਿ ਹਰਿਆਣੇ ਦਾ ਨਹੀਂ ਬਣਦਾ, ਜਿਹੜਾ ਕਿ Punjab ਵਾਲੀ ਸਾਈਡ ਤੋਂ ਬਣਦਾ, ਤੇ ਉਹ ਕਹਿੰਦੇ ਚਲੋ ਪੀਣ ਦਾ ਸਵਾਲ ਹੈ। ਹਾਲਾਂਕਿ ਇੱਕ ਡਿਬੇਟ ਇਹ ਹੋਈ ਹੈ, ਫੈਕਟ ਇਹ ਨੇ ਕਿ ਉਹਨਾਂ ਨੇ ਕਿਹਾ ਕਿ ਹਰਿਆਣੇ ਦੀ ਪਾਪੂਲੇਸ਼ਨ 3 ਕਰੋੜ ਹੈ। ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਇੱਕ ਪੈਮਾਨਾ ਹੈ ਪਰ ਕੈਪੀਟਾ, ਕਿ ਜਿਹੜੀ ਆਬਾਦੀ ਹੈ ਇੱਕ ਬੰਦੇ ਨੂੰ ਦਿਨ 'ਚ ਕਿੰਨਾ ਪਾਣੀ ਚਾਹੀਦਾ, ਉਹ ਕਹਿੰਦੇ ਨੇ 135 ਲੀਟਰ ਚਾਹੀਦਾ। 135 ਲੀਟਰ ਨੂੰ ਤੁਸੀਂ 3 ਕਰੋੜ ਨਾਲ ਕਰ ਲਓ, ਲਗਭਗ 1700 ਕਿਊਸਕ ਪਾਣੀ ਚਾਹੀਦਾ ਹਰਿਆਣੇ। ਇਹਨਾਂ ਦਾ ਕਹਿਣਾ ਹੈ ਵੀ ਚਲੋ ਪਸ਼ੂ ਪਸ਼ੂ ਵਿੱਚ ਲਾ ਕੇ ਸਾਰਾ ਕੁਝ ਵੀ ਅਸੀਂ ਤੁਹਾਨੂੰ 4000 ਕਿਊਸਕ ਛੱਡ ਰਹੇ ਹਾਂ, ਫਿਰ ਵੀ ਪੀਣ ਲਈ ਤਾਂ ਤੁਹਾਡੀ ਕੋਈ ਦਿੱਕਤ ਹੋਣੀ ਨਹੀਂ ਚਾਹੀਦੀ। ਹੋਰ 4500 ਕਿਊਸਕ ਐਡੀਸ਼ਨਲ ਕਿਉਂ ਮੰਗ ਰਹੇ ਹੋ, ਜਿਹੜਾ 8500 ਕਹਿੰਦੇ ਹੋ ਜੀ ਤੁਸੀਂ? ਤੇ ਇਹਦੇ ਤੇ ਇਹਨਾਂ ਨੇ ਸਟੈਂਡ ਲੈ ਲਿਆ ਵੀ ਨਹੀਂ, ਅਸੀਂ ਹੋਰ ਨਹੀਂ ਦਿਆਂਗੇ। ਜਿਹੜਾ ਇਹ ਸਟੈਂਡ ਆ ਨਾ ਵੀ ਬੂੰਦ ਨਹੀਂ ਦੇਗਾ, ਬੂੰਦ ਨਹੀਂ, ਜਿੰਨਾ ਅਲਾਟ ਕੀਤਾ ਗਿਆ ਉਹਦੇ ਤੋਂ ਵੀ 4000 ਕਿਊਸਕ ਪਾਣੀ ਲਗਾਤਾਰ ਜਾਂਦਾ। ਔਰ ਇਸ ਮਾਮਲੇ ਦੇ ਵਿੱਚ ਫਿਰ Punjab ਦੇ ਅਫਸਰ ਛੱਡ ਕੇ ਆ ਗਏ ਕਿ ਨਹੀਂ, ਅਸੀਂ ਨਹੀਂ ਦੇਣਾ।